ਇਹ ਕਰੇਬ ਦਾ ਸੂਟ ਹੈ, ਤੁਸੀਂ ਆਪ ਦੇਖੋ ਜੀ, ਕਰੇਬ ਦਾ ਸੂਟ, ਬੁਟੀਕ ਵਾਲੇ ਡਿਜ਼ਾਈਨ ਜਿਹੜੇ 500 600 ਤੁਹਾਨੂੰ ਵੀ ਪਤਾ ਬਾਜ਼ਾਰ ਤੁਸੀਂ ਲੈਂਦੇ ਹੋ, ਮੇਰੀ ਭੈਣਾਂ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ।
ਆਪਾਂ ਰੇਟ ਦੇ ਦੇਣਾ 200 ਰੁਪਏ ਦਾ ਸੂਟ।
ਠੀਕ।
ਹੋਰ ਗੱਲ ਭਾਜੀ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੁਰੂ ਕਰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਸਾਡੇ ਨੰਬਰਾਂ ਤੇ WhatsApp ਕਰਨਾ, ਪਹਿਲੇ 11 ਲੱਕੀ ਵਿਨਰਾਂ ਨੂੰ 1000 ਵਾਲਾ ਸੂਟ ਫ੍ਰੀ, ਆਪਾਂ ਫ੍ਰੀ ਆਫ ਕੋਸਟ ਤੇ ਦੇਣਾ।
ਹਾਂਜੀ। ਓਕੇ। ਠੀਕ ਆ ਜੀ। ਠੀਕ ਆ ਜੀ।
ਇਹ ਵਾਲਾ ਸੂਟ ਦੇਖੋ ਜੀ, ਬੁਟੀਕ ਵਾਲਾ ਪੂਰੇ ਹੈਵੀ ਸੂਟ ਭਾਜੀ, 8-8 9-9 ਹਜ਼ਾਰ ਦੇ ਵਿਕਦੇ ਭਾਜੀ ਵਾਲੇ ਸੂਟ, 8-8 9-9 ਹਜ਼ਾਰ ਦੇ ਸੂਟ ਭਾਜੀ।
ਜਿੰਨਾ ਮਰਜ਼ੀ ਹੈਵੀ ਸੂਟ ਲੈ ਲਓ, ਹਨਾ। ਓਕੇ।
ਪੂਰਾ ਬ੍ਰਾਈਡਲ ਸੂਟ ਹੈ ਭਾਜੀ, ਚੈੱਕ ਕਰੋ।
ਲਓ ਜੀ।
ਦੁਪੱਟੇ ਦੇਖੋ ਨਾਲ, ਪਿਓਰ ਫੈਂਸੀ ਗਲਾਸ ਸ਼ਿਮਲਾ ਦੇ ਉੱਤੇ ਕੱਪੜੇ ਲੱਗੇ ਆ।
ਠੀਕ ਆ ਜੀ।
ਦੁਪੱਟਾ ਦੇਖੋ ਨਾਲ।
ਤੇ ਆ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ ਜੀ।
ਭਾਜੀ, 8-8 ਹਜ਼ਾਰ ਦਾ ਵਿਕਦਾ, ਸਾਡਾ ਰੇਟ ਹੈ ਸਿਰਫ 1295 ਰੁਪਏ ਭਾਜੀ।
ਇਹਦਾ। ਹਾਂਜੀ।
ਲੋ ਜੀ, ਹੁਣ ਅਸੀਂ ਉੱਪਰਲੇ ਸੈਕਸ਼ਨ ਆ ਗਏ, ਸੈਕਿੰਡ ਫਲੋਰ ਤੇ। ਇੱਥੇ ਤੁਹਾਨੂੰ ਬ੍ਰਾਈਡਲ ਸੈਕਸ਼ਨ ਦੀ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ ਜੀ।
ਓਕੇ।
ਜਿਹੜੇ ਬਾਜ਼ਾਰਾਂ 'ਚ ਸੂਟ ਪਿਓਰ ਕਰੇਪ ਦੇ ਹੈਂਡਵਰਕ ਦੇ ਸੂਟ ਨੇ ਜੀ, ਇਹ ਵਾਲੇ ਸੂਟ ਜਿਹੜੇ 10-10 ਹਜ਼ਾਰ ਦੇ ਵਿਕਦੇ ਨੇ, ਪੂਰੇ ਹੈਂਡ ਟੱਚ ਵਾਲੇ ਸੂਟ ਭਾਜੀ।
ਹਾਂਜੀ। ਓਕੇ।
ਆਪਾਂ ਲੇਕਿਨ ਇੱਧਰ ਦੇ ਸੂਟ 2000 2500 ਤੋਂ ਸਟਾਰਟ ਕਰਦੇ ਨੇ ਭਾਜੀ। ਤੁਸੀਂ ਹਿਸਾਬ ਲਾ ਲਓ, ਅੱਧ ਤੋਂ ਵੀ ਥੱਲੇ ਭਾਜੀ, ਅੱਧ ਤੋਂ ਵੀ ਥੱਲੇ। ਦੇਖੋ ਭਾਜੀ, 15-15 ਇਹ ਸੂਟ ਫਰਕਾਬਾਦੀ ਸੂਟ ਵਿਕਦੇ ਨੇ ਭਾਜੀ, ਪਿਓਰ ਹੈਵੀ ਸੂਟ, ਬਾਜੂ ਵਰਕ, ਸਲਵਾਰ ਵਰਕ, ਇੱਦਾਂ ਦੇ ਸੂਟ ਭਾਜੀ ਆਪਣਾ ਰੇਟ ਘੱਟੋ ਘੱਟ ਹੀ ਹੈ ਜੀ, ਇਹਨਾਂ 'ਚ ਤਿੰਨ ਤਿੰਨ ਚਾਰ ਚਾਰ ਸੂਟ ਮਿਲ ਜਾਣੇ 2500 3000 ਦੇ ਅੰਦਰ।
ਹਾਂਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਤੇ ਆਪਾਂ ਸ਼ਹਿਰ ਲੁਧਿਆਣੇ, ਹਨਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਵਿਆਹਾਂ ਦੇ ਸੀਜ਼ਨ ਆ ਗਏ, ਹਨਾ, ਤੇ ਹੁਣ ਮੇਰੀਆਂ ਭੈਣਾਂ ਜਿਹੜੇ ਬਹੁਤ ਘੱਟ ਰੇਟਾਂ ਤੇ ਸੂਟ ਲੱਭ ਰਹੀਆਂ ਨੇ ਵੀ ਅਸੀਂ ਇਕੱਠੇ ਸੂਟ ਲੈਣੇ, ਸਾਨੂੰ ਘੱਟ ਰੇਟਾਂ ਤੇ ਮਿਲ ਜਾਣ। ਅੱਜ ਆਪਾਂ ਤੁਹਾਨੂੰ ਲੁਧਿਆਣੇ ਇੱਕ ਇਦਾਂ ਦੀ ਸ਼ਾਪ ਤੇ ਲੈ ਕੇ ਜਾਂਦੇ ਜਿੱਥੇ ਤੁਸੀਂ ਬਹੁਤ ਘੱਟ ਰੇਟਾਂ ਜਿਹੜੇ ਸੂਟ ਉਹ ਲੈ ਸਕਦੇ ਹੋ। ਜੇ ਵਿਆਹ ਸ਼ਾਦੀ ਦਾ ਇਕੱਠਾ ਕੱਪੜਾ ਲੈਣਾ, ਉਹ ਵੀ ਮੰਨ ਲਓ ਜੇ ਲੱਖ ਦਾ ਕੱਪੜਾ ਤੁਹਾਨੂੰ 50,000 ਚ ਮਿਲ ਜੂ। ਬਾਕੀ ਜੇ ਕਿਸੇ ਨੇ ਨਵਾਂ ਬਿਜ਼ਨਸ ਸ਼ੁਰੂ ਕਰਨਾ, ਉਹ ਵੀ ਇੱਥੋਂ ਕੱਪੜਾ ਲੈ ਸਕਦਾ, ਬਹੁਤ ਹੀ ਘੱਟ ਰੇਟ ਦਾ ਆਪਣਾ ਕੰਮ ਜਿਹੜਾ ਸ਼ੁਰੂ ਕਰ ਸਕਦਾ। ਤੇ ਇੱਧਰ ਆ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਸ਼ਹਿਰ ਲੁਧਿਆਣਾ। ਤੇ ਇੱਥੇ ਫੀਲਡਗੰਜ ਮਾਰਕੀਟ ਦੀ ਸ਼ਾਪ ਆ ਜੀ, Sachidanand silk store, wholesale cloth market ਆ ਨਾ ਜੀ। ਹਾਂਜੀ ਭਾਜੀ, ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਜੀ, ਹਨਾ, ਦਾਜਵਰੀ ਵਾਸਤੇ ਜੇ ਭੈਣਾਂ ਨੇ ਸੂਟ ਲੈਣੇ ਨੇ, ਕੀ ਕੀ ਤੁਸੀਂ ਆਫਰਾਂ ਲਾਤੇ, ਕੀ ਕੀ ਰੇਟ ਦੇ ਦੋਗੇ?
ਜੀ ਜੀ ਭਾਜੀ, ਦਾਜਵਰੀਆਂ ਵਾਸਤੇ ਕੱਪੜਾ ਲੈਣਾ ਹੈ ਮੇਰੇ ਭੈਣਾਂ ਨੇ ਤੇ ਉਹਦੇ ਲਈ ਬਹੁਤ ਵੱਡੀਆਂ ਆਫਰਾਂ ਲਾਤੀਆਂ ਸੀ, ਮਤਲਬ ਕਿ ਬਹੁਤ ਹੀ ਘੱਟ ਰੇਟ 'ਚ ਕੱਪੜਾ ਮਿਲ ਜਾਣਾ ਆਪਣੇ ਕੋਲ ਸੱਚੀਦਾਨੰਦ ਤੇ।
ਹਾਂਜੀ। ਠੀਕ ਠੀਕ ਹੈ ਜੀ।
ਇੱਥੇ ਤੁਹਾਨੂੰ ਕੱਪੜਾ ਲੱਖ ਰੁਪਏ ਦਾ ਕੱਪੜਾ 50,000 'ਚ ਪੈਣਾ, ਜੋ ਰੇਟ ਅਸੀਂ ਕਰਤਾ।
ਲੱਖ ਵਾਲਾ ਜੀ। ਠੀਕ ਆ ਜੀ।
ਕਿਉਂਕਿ ਅੱਗੇ ਵੈਡਿੰਗ ਸੀਜ਼ਨ ਚੱਲ ਰਿਹਾ, ਬੜੇ ਹੀ ਮਿੱਠੇ ਰੇਟ 'ਚ ਭਾਜੀ ਕੱਪੜਾ ਕਰਤਾ ਹੈ, ਗੱਲਾਂ ਨਹੀਂ ਹੋਣਗੀਆਂ, ਜੈਨੂਅਲ ਰੇਟ ਹੋਣਗੇ, ਕੁਆਲਿਟੀ ਅੱਛੀ ਹੋਣਗੀਆਂ।
ਹਾਂਜੀ।
ਮੈਂ ਫਾਇਦਾ ਕਰਾਉਣਾ ਤੁਹਾਨੂੰ, ਸਟਾਰਟ ਕਰ ਦੇਣਾ, ਜ਼ਿਆਦਾ ਨਾ ਟਾਈਮ ਲੈਂਦੇ ਹੋਏ।
ਠੀਕ ਆ ਜੀ। ਹਾਂਜੀ।
ਦੇਖੋ ਜੀ, ਇਹ ਕਰੇਬ ਦਾ ਸੂਟ ਹੈ, ਤੁਸੀਂ ਆਪ ਦੇਖੋ ਜੀ, ਕਰੇਬ ਦਾ ਸੂਟ, ਬੁਟੀਕ ਵਾਲੇ ਡਿਜ਼ਾਈਨ ਜਿਹੜੇ 500 600 ਤੁਹਾਨੂੰ ਵੀ ਪਤਾ ਬਾਜ਼ਾਰ ਤੁਸੀਂ ਲੈਂਦੇ ਹੋ, ਮੇਰੀ ਭੈਣਾਂ ਲੈਂਦੀਆਂ।
ਹਾਂਜੀ ਹਾਂਜੀ ਹਾਂਜੀ।
ਆਪਾਂ ਰੇਟ ਦੇ ਦੇਣਾ 200 ਰੁਪਏ ਦਾ ਸੂਟ ਜੀ।
ਸਿਰਫ 200 ਦਾ।
ਹਾਂਜੀ, ਇਹ ਉਹਨਾਂ ਵਾਸਤੇ ਮੇਰੇ ਭੈਣਾਂ ਵਾਸਤੇ ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣਾ ਜਾਂ ਇਹਨਾਂ ਨੇ ਕੰਮ ਸ਼ੁਰੂ ਕਰਨਾ ਜਾਂ ਮੇਰੇ ਭੈਣ ਭਰਾ ਕਰਦੇ ਪਏ ਨੇ, ਇਹ ਉਹਨਾਂ ਵਾਸਤੇ ਆਰਟੀਕਲ ਦੀ ਆਫਰਾਂ ਲੱਗੀਆਂ ਹੋਈਆਂ।
ਲਓ ਜੀ। ਠੀਕ ਆ ਜੀ। ਲਓ ਜੀ, 200 ਰੁਪਏ।
200 ਰੁਪਏ ਦਾ ਸੂਟ ਹੈ ਜੀ।
ਠੀਕ ਆ ਜੀ।
ਇਹ ਦੇਖੋ ਜੀ, ਡਿਜ਼ਾਈਨ ਘੱਟੋ ਘੱਟ 50, ਇੱਕ ਆਈਡੀਆ ਦੇ ਰਹੇ ਤੁਹਾਨੂੰ, ਹਜ਼ਾਰਾਂ ਤਰ੍ਹਾਂ ਦੇ ਸੈਂਪਲ ਹੈ ਭਾਜੀ ਇਹਦੇ ਚ ਹਜ਼ਾਰਾਂ।
ਹਾਂਜੀ।
ਸਿਰਫ 500 ਵਾਲਾ ਸੂਟ ਆਪਾਂ ਰੇਟ ਦੇਣਾ 200, 800 ਦੇ ਚਾਰ ਸੂਟ।
ਹਾਂਜੀ। 800 ਦੇ ਚਾਰ। ਠੀਕ ਆ।
ਚਾਰ ਸੂਟ, ਕਰੇਬ ਦਾ ਸੂਟ ਹੈ, ਪੂਰਾ ਭਰਿਆ ਹੋਇਆ ਬੁਟੀਕ ਵਾਲਾ, 5 ਮੀਟਰ ਸੂਟ।
ਠੀਕ ਆ ਜੀ।
ਦੇਖੋ ਡਿਜ਼ਾਈਨ, ਇਹ ਦੇਖੋ ਜੀ, 200 ਰੁਪਏ ਦਾ ਸੂਟ, ਚੁੰਨੀ ਵੀ ਕੱਢੀ ਹੋਈ ਨਾਲ।
ਹਾਂਜੀ। ਲਓ ਵੀ। ਲਓ ਵੀ, ਨਾਲ ਚੁੰਨੀ ਵੀ ਕੱਢੀ ਹੋਈ ਆ।
ਦੇਖੋ ਜੀ ਡਿਜ਼ਾਈਨ, ਡਿਜ਼ਾਈਨ ਚੈੱਕ ਕਰੋ।
ਠੀਕ ਆ ਜੀ।
ਬਾਕੀ ਡਿਜ਼ਾਈਨ, ਕਲਰ ਆਪਸ਼ਨ ਬਹੁਤ ਜ਼ਿਆਦਾ ਮਿਲ ਜੂ।
ਚੁੰਨੀਆਂ ਵੀ ਸਾਰੀਆਂ ਕੱਟੀਆਂ। ਬਾਜ਼ਾਰ 500 ਦਾ, ਆਪਣੇ ਕੋਲ ਮਿਲਣਾ 200 ਰੁਪਏ ਦਾ ਸੂਟ। ਸੇਲ ਵਾਸਤੇ ਵੀ ਲੈਣਾ ਤੇ ਤੁਸੀਂ 10-15 ਹਜ਼ਾਰ ਤੋਂ ਕੰਮ ਸ਼ੁਰੂ ਕਰ ਸਕਦੇ ਹੋ ਆਪਣੇ ਮੇਰੇ ਭੈਣ ਭਰਾ, ਚੰਗੇ ਖੁੱਲੇ ਪੈਸੇ ਕਮਾ ਸਕਦੇ ਹੋ।
ਠੀਕ ਆ ਜੀ। ਓਕੇ। ਠੀਕ ਆ ਜੀ।
10 15 ਅੱਗੇ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ, ਵਿਆਹ ਦਾ ਕੰਮ ਸ਼ੁਰੂ ਹੋ ਗਿਆ ਜੀ, ਤੇ ਜਿੰਨੀ ਮਰਜ਼ੀ ਵੈਰਾਈਟੀ ਬਣਾਓ ਤੁਸੀਂ।
ਹਾਂਜੀ ਹਾਂਜੀ।
ਇਹ ਦੇਖੋ, ਇਹ ਦੇਖੋ, ਇਹ ਪਿਓਰ ਬੁਟੀਕ ਵਾਲੇ ਡਿਜ਼ਾਈਨ 600 ਦਾ ਵਿਕਦਾ, ਆਪਾਂ ਰੇਟ ਦੇ ਦੇਣਾ 250 ਰੁਪਏ ਦਾ ਜੀ।
ਓਕੇ। ਲਓ ਜੀ। ਓਕੇ। ਲਓ ਜੀ, 250 ਰੁਪਏ ਦਾ ਦੂ ਅਗਲੀ ਵੈਰਾਈਟੀ।
ਲਿਓ ਜੀ, 650 ਰੁਪਏ ਦਾ ਸੂਟ ਵਿਕਦਾ, ਅਸੀਂ 250 ਰੁਪਏ 'ਚ ਦੇ ਦੇਣਾ।
ਠੀਕ ਆ ਜੀ।
ਇੱਕ ਇਹ ਪੀਸ ਹੈਗਾ ਦੇਖੋ ਜੀ, ਮਸਲੀਨ ਕੋਟਨ ਦੇ ਬੁਟੀਕ ਵਾਲੇ ਸੂਟ ਜਿਹੜੇ ਬਾਜ਼ਾਰਾਂ 'ਚ ਵਿਕਦੇ ਪਏ 7-700, 6-600 ਰੁਪਏ, 8-800 ਘੱਟੋ ਘੱਟ, ਲੇਕਿਨ ਸਾਡਾ ਜੈਨੂਅਲ ਰੇਟ ਹੈ 275 ਰੁਪਏ ਦਾ ਜੀ।
ਹਾਂਜੀ। ਲਓ ਜੀ, 275 ਰੁਪਏ।
ਚੱਕੋ, ਚਾਰ ਚਾਰ ਦੇ ਸੈੱਟ ਮਿਲਣਗੇ ਭਾਜੀ, ਇਦਾਂ ਚਾਰ ਚਾਰ ਦੇ ਸੈੱਟ ਇਦਾਂ ਮਿਲਣਗੇ।
ਠੀਕ ਆ ਜੀ। ਠੀਕ ਆ ਜੀ।
ਇਹ ਦੇਖੋ ਜੀ, ਮਾਰਕੀਟ ਸੂਟ ਵਿਕਦਾ 690 ਰੁਪਏ ਦਾ ਘੱਟੋ ਘੱਟ, ਜਿੱਥੇ ਮਰਜ਼ੀ ਟਰਾਈ ਕਰ ਲਿਓ।
ਓਕੇ। ਹਾਂਜੀ।
ਸਾਡਾ ਰੇਟ ਹੈ 250 ਰੁਪਏ ਜੀ।
ਲਓ ਜੀ, 250 ਰੁਪਏ।
ਮਿਲਣਗੇ ਸੈੱਟ ਬਾਏ ਸੈੱਟ, ਜਿਨ੍ਹਾਂ ਨੇ ਦਾਜਵਰੀ ਵਾਸਤੇ ਲੈਣਾ। ਹੋਲਸੇਲ ਦਾ ਭਾਜੀ ਕੰਮ ਆ ਆਪਣਾ, ਜੋ ਰੇਟ ਕਿਹਾ ਜੈਨੂਅਲ ਰੇਟ ਕੱਪੜਾ ਮਿਲਣਾ ਆਪਣੇ ਕੋਲ, ਸਚਿਦਾਨੰਦ ਸਿਲਕ ਸਟੋਰ ਲੁਧਿਆਣਾ ਜੀ।
ਠੀਕ ਆ ਜੀ। ਓਕੇ।
ਇੱਕ ਹੋਰ ਗੱਲ ਭਾਜੀ, ਜਿਹੜੇ ਮੇਰੇ ਭੈਣ ਭਰਾ ਵੀਡੀਓ ਨੂੰ ਸ਼ੁਰੂ ਕਰ ਸ਼ੇਅਰ ਕਰਨਗੇ, ਸ਼ੇਅਰ ਟੂ ਗਰੁੱਪ ਕਰਨਗੇ, ਸਾਡੇ ਨੰਬਰਾਂ ਤੇ WhatsApp ਕਰਨਾ, ਪਹਿਲੇ 11 ਲੱਕੀ ਵਿਨਰਾਂ ਨੂੰ 1000 ਵਾਲਾ ਸੂਟ ਫ੍ਰੀ, ਆਪਾਂ ਫ੍ਰੀ ਆਫ ਕੋਸਟ ਦੇ ਦੇਣਾ।
ਠੀਕ। ਹਾਂਜੀ। ਓਕੇ। ਠੀਕ ਆ ਜੀ। ਠੀਕ ਆ ਜੀ।
ਇਹ ਵਾਲਾ ਸੂਟ ਦੇਖੋ ਜੀ, ਬੁਟੀਕ ਵਾਲਾ ਸੂਟ ਹੈ ਜੀ, ਗਲੇ ਤੇ ਵੀ ਸ਼ੇਪ ਹੈ, 1295 ਵਾਲਾ ਸੂਟ ਸਾਡੇ ਕੋਲ ਰੇਟ ਮਿਲਣਾ ਸਿਰਫ ਇਹਦਾ ਵੀ 290 ਰੁਪਏ, ਲੇਕਿਨ ਆਪਾਂ ਫ੍ਰੀ ਆਫ ਕੋਸਟ 11 ਲੱਖ ਜਿਹੜਾ ਹੁਣ ਵੀ ਸ਼ੇਅਰ ਕਰ ਰਿਹਾ ਉਹਨਾਂ ਨੂੰ ਇਹ ਘਰ ਤੱਕ ਫ੍ਰੀ ਜਾਣਾ ਜੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ। ਓਕੇ। ਲਓ ਵੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂ ਚੱਲਦੀ ਚੱਲਦੀ ਹੈ ਨਾ, ਉਹਨੂੰ ਆ ਸੂਟ ਫ੍ਰੀ ਘਰ ਤੱਕ ਡਿਲੀਵਰੀ ਹੋਊਗਾ।
ਬਸ ਤੁਸੀਂ ਬਟਨ ਦਬਾਣਾ ਸ਼ੇਅਰ ਦਾ ਤੇ ਆਪਣੇ ਤੁਹਾਡੇ ਘਰ ਸੂਟ ਪਹੁੰਚਣਾ ਹੀ ਪਹੁੰਚਣਾ ਜੀ।
ਠੀਕ ਆ ਜੀ, ਇਹਨਾਂ ਨਾਲ WhatsApp ਤੇ ਤੁਸੀਂ ਗੱਲ ਕਰ ਸਕਦੇ ਹੋ।
275 ਰੁਪਏ 'ਚ ਭਾਜੀ ਡਿਜ਼ਾਈਨ ਦੇਖੋ, 800 ਵਾਲਾ ਸੂਟ ਸਿਰਫ 275 ਰੁਪਏ ਮਸਲੀਨ ਕੋਟਨ ਦੇ ਉੱਤੇ ਭਾਜੀ, ਡਿਜ਼ਾਈਨ ਚੈੱਕ ਕਰੋ।
ਹਾਂਜੀ। ਲਓ ਜੀ, 275।
ਅੱਛਾ, ਇੱਕ ਇਹ ਆਰਟੀਕਲ ਆਇਆ ਹੈ ਭਾਜੀ, ਦੇਖੋ ਬਾਜ਼ਾਰ 'ਚ ਵਿਕਦਾ 1500, 1600 ਜੋ ਲੱਗੀ ਲਾਈ ਜਾਂਦੇ, ਲੇਕਿਨ ਤੁਹਾਡੇ ਕੋਲ ਸਾਡੇ ਕੋਲ ਸੱਚਿਦਾਨੰਦ ਸਿਲਕ ਸਟੋਰ ਤੇ ਮਿਲਣਾ ਜੀ 350 ਰੁਪਏ ਦਾ।
ਹਾਂਜੀ। ਓਕੇ। ਲਓ ਜੀ, 350 ਰੁਪਏ ਦਾ।
ਸਾਡੀ ਸ਼ਾਪ ਤੇ 350 ਰੁਪਏ 'ਚ ਜਾਰਜਟ ਦਾ ਸੂਟ, ਦੁਪੱਟਾ ਵੀ ਸਾਰਾ, 20 ਤੋਂ 25 ਡਿਜ਼ਾਈਨ, ਚਾਰ ਚਾਰ ਦੇ ਸੈੱਟ ਆਣੇ ਜੇ, ਜਿੰਨਾ ਮਰਜ਼ੀ ਮਾਲ ਲਿਓ।
ਠੀਕ ਆ ਜੀ।
ਇਹ ਲਓ ਜੀ, ਮਸਲੀਨ ਕੋਟਨ ਦਾ ਸੂਟ ਬੁਟੀਕ ਵਾਲੇ 25 ਡਿਜ਼ਾਈਨ, 990 ਦਾ ਸੂਟ ਹੈ ਭਾਜੀ ਬਾਜ਼ਾਰ 'ਚ, 890, 990 ਜੋ ਲੱਗੀ ਲਾਈ ਵੇਚੀ ਜਾਂਦੇ।
ਹਾਂਜੀ। ਹਾਂਜੀ। ਹਾਂਜੀ।
350 ਰੁਪਏ ਦਾ ਸੂਟ ਚੱਕੋ ਜੀ, ਚੁੰਨੀ ਵੀ ਨਾਲ ਕੱਟ ਵਰਕ ਦੀ, ਚੁੰਨੀ ਵੀ ਨਾਲ ਕੱਟ ਵਰਕ ਦੀ ਭਾਜੀ।
ਲਓ ਜੀ, 350। ਠੀਕ ਆ ਜੀ। ਲਓ ਜੀ, ਚੁੰਨੀ ਵੀ, ਦੁਪੱਟਾ ਵੀ ਜਿਹੜਾ ਨਾਲ ਖੁੱਲ੍ਹਾ ਡੁੱਲਾ ਪੂਰਾ।
ਠੀਕ ਹੈ, ਜ਼ੂਮ ਕਰਕੇ ਦਿਖਾ ਦਿਓ ਡਿਜ਼ਾਈਨਿੰਗ ਸਾਰੀ। ਇਹ ਹੈਗਾ ਸ਼ਿਮਰ ਵਚਿੱਤਰਾ ਭਾਜੀ ਸੂਟ, 18 1800, 15 1500 ਭਾਜੀ ਵੇਚਦੇ ਪਏ।
ਹਾਂਜੀ ਹਾਂਜੀ। ਓਕੇ।
ਦੇਖੋ 25 ਤੋਂ 20 30 ਡੇ ਰੰਗ ਹੈਗੇ ਇਹਦੇ ਚ, ਪੂਰਾ ਫਰੰਟ ਲੌਂਗ ਲੈਂਥ ਹੈ, ਜੰਮੂ, ਹਿਮਾਚਲ, ਹਰਿਆਣਾ, ਰਾਜਸਥਾਨ ਟੇਸਟ ਜੇ ਭਾਜੀ।
ਹਾਂਜੀ। ਓਕੇ।
ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲਣੀ ਹੈ। ਵਿਆਹ ਸ਼ਾਦੀ ਵਾਸਤੇ ਲੈਣਾ ਤੁਹਾਨੂੰ ਬਹੁਤ ਹੀ ਫਾਇਦਾ ਹੈ।
ਠੀਕ ਆ ਜੀ।
ਜਿਹਨੇ ਮੇਰੇ ਭੈਣ ਭਰਾ ਨੇ ਵਿਆਹ ਸ਼ਾਦੀ ਲੈਣਾ ਉਹਨਾਂ ਵਾਸਤੇ ਅੱਧੋ ਅੱਧਾ ਫਾਇਦਾ ਹੈ ਜੀ। ਇਹ ਵਾਲਾ 1500 ਦਾ ਸੂਟ ਸਿਰਫ ਰੇਟ ਮਿਲਣਾ, ਕੋਈ 2000 ਕੋਈ 1500 ਨਹੀਂ, ਸਾਡਾ ਰੇਟ ਹੈਗਾ ਸਿਰਫ ਇਹਦਾ 395 ਰੁਪਏ।
ਹਾਂਜੀ। 395 ਰੁਪਏ।
ਲਓ ਜੀ, ਬੁਟੀਕ ਵਾਲੇ ਸੂਟ ਚੈੱਕ ਕਰੋ ਜੀ,
ਹਾਂਜੀ।
1295 ਵਾਲਾ ਸੂਟ ਔਰਗੈਂਜ਼ਾ ਦੁਪੱਟੇ ਦੇ ਨਾਲ, ਪੂਰਾ ਔਰਗੈਂਜ਼ਾ ਦਾ ਦੁਪੱਟਾ ਨਾਲ 1295, 450 ਰੁਪਏ ਦੀ ਰੇਂਜ ਚ।
ਓਕੇ। ਲਓ ਜੀ, 450 ਦਾ।
ਲਓ ਜੀ, ਇੱਦਾਂ ਦੇ ਆਰਟੀਕਲ ਚੈੱਕ ਕਰੋ ਭਾਜੀ, ਫੈਂਸੀ ਮਸਲੀਨ ਤੇ ਬੁਟੀਕ ਵਾਲੇ ਡਿਜ਼ਾਈਨ, ਚੰਡੀਗੜ੍ਹ, ਹਿਮਾਚਲ, ਹਰਿਆਣਾ ਟੇਸਟ, 1100, 1200 ਇਹ ਰੇਟ ਵਿਕਦਾ ਭਾਜੀ ਮਾਰਕੀਟਾਂ 'ਚ, ਜਿੱਥੇ ਮਰਜ਼ੀ ਘੁੰਮ ਲਿਓ।
ਠੀਕ ਆ ਜੀ। ਹਾਂਜੀ। ਓਕੇ। ਹਾਂਜੀ।
ਸਾਡਾ ਰੇਟ ਬਹੁਤ ਹੀ ਘੱਟ, ਸਿਰਫ ਰੇਟ ਮਿਲਣਾ ਇਹਦਾ 400 ਤੇ 50 ਰੁਪਏ ਦੀ ਰੇਂਜ 'ਚ, 450 ਰੁਪਏ ਦੀ ਰੇਂਜ 'ਚ ਭਾਜੀ।
ਹਾਂਜੀ। ਲਓ ਜੀ, ਇਹ ਵੀ 450 ਰੁਪਏ ਦਾ।
ਬੁਟੀਕ ਵਾਲੇ ਡਿਜ਼ਾਈਨ ਸਾਰੇ ਬ੍ਰਾਂਡਡ ਕਰਾ ਦੇ ਮਾਲ ਆ ਭਾਜੀ।
ਓਕੇ। Okay sir.
ਇਹ ਦੇਖੋ ਜੀ, ਬੁਟੀਕ ਵਾਲੇ ਕਰੇਪ ਦੇ ਸੂਟ, 1895 ਵਾਲਾ ਸੂਟ ਹੈ ਜੀ ਭਾਜੀ, ਇਹ ਵਾਲਾ ਚੈੱਕ ਕਰ ਲਓ, 5 ਮੀਟਰ ਕਰੇਪ ਦਾ ਬੁਟੀਕ ਵਾਲੇ 25 ਡਿਜ਼ਾਈਨ ਦੇ ਭਾਜੀ, ਇਹ ਚੈੱਕ ਕਰੋ।
ਹਾਂਜੀ। ਲਓ ਜੀ। ਓਕੇ।
ਪੂਰਾ ਕਰੇਬ ਦਾ ਸੂਟ ਹੈ ਭਾਜੀ, ਚੈੱਕ ਕਰੋ ਆਲ ਓਵਰ।
ਹਾਂਜੀ ਹਾਂਜੀ।
1850 ਦਾ ਸੂਟ ਸਿਰਫ ਰੇਟ ਕੋਈ 1500 ਕੋਈ 2000 ਨਹੀਂ।
ਹਾਂਜੀ।
ਰੇਟ ਮਿਲਣਾ ਸਿਰਫ ਇਹਦਾ ਤੇ 450 ਰੁਪਏ।
ਲਓ ਜੀ, ਇਹ ਵੀ 450 ਦਾ।
ਲੋ ਜੀ, ਬਰਬਰੀ ਸਿਲਕ ਦੇ ਸੂਟ ਆ ਗਏ ਭਾਜੀ, ਇਹ ਚੈੱਕ ਕਰੋ।
ਹਾਂਜੀ।
ਆਰਟੀਕਲ ਚੈੱਕ ਕਰੋ, 1000 ਡਿਜ਼ਾਈਨ ਭਾਜੀ। ਇਹ ਦੇਖੋ, ਇੱਦਾਂ ਕੁਆਂਟੀਟੀ ਮਿਲੇਗੀ ਸਾਡੇ ਕੋਲ। ਇਹ ਦੇਖੋ, ਕੋਈ ਇੱਕ ਨਹੀਂ, ਇੱਕ ਨਾਲ ਦੇ ਹਜ਼ਾਰ ਹਜ਼ਾਰ ਬੰਡਲ ਪਿਆ ਭਾਜੀ, ਚੈੱਕ ਕਰ ਲਓ।
ਓਕੇ ਓਕੇ। ਠੀਕ ਆ ਜੀ।
ਉੱਪਰ ਵੀ ਹੈ, ਬੇਸਮੈਂਟ ਵੀ ਹੈ, ਫਸਟ ਵੀ ਹੈ, ਗੋਡਾਊਨ ਭਰੇ ਪਏ ਭਾਜੀ।
ਹਾਂਜੀ ਹਾਂਜੀ ਹਾਂਜੀ।
ਇਹ ਦੇਖੋ, ਕੁਆਂਟੀਟੀ ਕਿੰਨੀ ਮਰਜ਼ੀ ਇਹ ਲੈ ਲਓ।
ਲਓ ਜੀ।
ਤੁਸੀਂ 10-15 ਹਜ਼ਾਰ ਤੋਂ ਭਾਜੀ ਕੰਮ ਸ਼ੁਰੂ ਕਰਨਾ, ਮਹੀਨੇ ਦਾ 40-50 ਹਜ਼ਾਰ ਰੁਪਏ ਕਮਾਓਗੇ ਕਮਾਓਗੇ, ਕੰਮ ਚੱਲੇਗਾ ਹੀ ਚੱਲੇਗਾ।
ਠੀਕ ਆ ਸਰ।
ਇਹ ਗਰੰਟੀ ਹੈ, ਜੋ ਵੈਰਾਈਟੀ ਤੁਹਾਨੂੰ ਦੇ ਦੇਣੀ ਆਪਾਂ।
Okay sir.
ਇਹ ਦੇਖੋ ਜੀ, 1595 ਵਾਲਾ ਸੂਟ ਬਰਬਰੀ ਦਾ, 1600 ਦਾ ਘੱਟੋ ਘੱਟ ਭਾਜੀ।
ਹਾਂਜੀ ਹਾਂਜੀ।
ਆਪਾਂ ਰੇਟ ਦੇਣਾ ਸਿਰਫ 550 ਰੁਪਏ ਦੀ ਰੇਂਜ ਭਾਜੀ।
ਲਓ ਜੀ, 550।
ਲੋ ਜੀ, ਔਰਗੈਂਜ਼ਾ ਦਾ ਸੂਟ ਡਿਜੀਟਲ ਪ੍ਰਿੰਟ ਦੇ ਉੱਤੇ ਭਾਜੀ, ਬਾਜ਼ਾਰ 'ਚ ਤੇ ਆਰਟੀਕਲ ਨਹੀਂ ਨਜ਼ਰ ਆਣਗੇ।
ਹਾਂਜੀ
ਔਰਗੈਂਜ਼ਾ ਦਾ ਸੂਟ ਡਿਜੀਟਲ ਪ੍ਰਿੰਟ ਦੇ ਉੱਤੇ, ਬੁਟੀਕ ਵਾਲੇ ਸੂਟ ਦੇਖੋ, ਚੈੱਕ ਕਰੋ।
ਹਾਂਜੀ। ਲਓ ਜੀ।
ਹਲੋ, ਨਾਲ ਆਊਗਾ ਦੁਪੱਟਾ।
ਠੀਕ ਆ ਜੀ।
18-1800 ਭਾਜੀ ਵੇਚਦੇ, 18-1800, 495 ਰੁਪਏ ਦੀ ਰੇਂਜ 'ਚ ਚੱਕੋ।
ਲਓ ਜੀ, ਇਹ ਵੀ 495।
ਬਰਬਰੀ ਦੇ ਸੂਟ ਭਾਜੀ ਚੈੱਕ ਕਰੋ, ਬਰਬਰੀ ਬੁਟੀਕ ਵਾਲੇ ਸੂਟ। ਹੈਲੋ, 1895, 1995, 550 ਰੁਪਏ ਦੀ ਰੇਂਜ 'ਚ ਭਾਜੀ, ਬਰਬਰੀ ਸਿਲਕ ਦੇ ਉੱਤੇ, ਦੁਪੱਟਾ ਵੀ ਬਰਬਰੀ ਦਾ ਨਾਲ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਦੇਖ ਸਕਦੇ ਹੋ।
ਮੈਂ ਕਹਿੰਦਾ ਧਮਾਕਾ। ਇਹ ਦੇਖੋ ਭਾਜੀ, ਫੈਂਸੀ ਸੂਟ ਵੀ ਸਾਰੇ ਆ ਸਾਡੇ ਕੋਲ ਭਾਜੀ।
ਹਾਂਜੀ
200 200 150 ਤੋਂ ਸਟਾਰਟ ਹੋ ਗਏ ਵੈਰਾਈਟੀ, 8-10 ਹਜ਼ਾਰ ਤੱਕ ਦੀ ਸੂਟ ਦੀ ਵੈਰਾਈਟੀ ਪਈ ਹੈ।
ਹਾਂਜੀ। ਠੀਕ ਆ ਜੀ।
ਜੇ ਤੁਸੀਂ ਹਰ ਤਰ੍ਹਾਂ ਦਾ ਟੇਸਟ ਮਿਲੇਗਾ ਸਾਡੇ ਕੋਲ, ਪ੍ਰੀਮੀਅਮ ਵੈਰਾਈਟੀ ਵੀ ਮਿਲੇਗੀ, ਉਹ ਵੀ ਹੋਲਸੇਲ ਦੇ ਰੇਟ 'ਚ।
ਠੀਕ ਆ ਜੀ।
ਠੀਕ ਹੈ ਸਰ?
ਠੀਕ ਆ ਸਰ।
ਸਾਰੀ ਵੈਰਾਈਟੀ ਤੁਸੀਂ ਸ਼ਾਪ ਤੇ ਆ ਕੇ ਦੇਖ ਸਕਦੇ ਹੋ, ਤੁਹਾਨੂੰ ਆਈਡੀਆ ਦੇ ਰਹੇ ਆ। ਦੇਖੋ, ਇਹ ਪਾਰਟੀ ਵੇਅਰ ਸੂਟ ਹੈ ਜੀ, pure fancy shimmer party wear ਉੱਤੇ ਸਾਰਾ ਕੰਮ ਦੇਖੋ।
ਲਓ ਵੀ। ਹਾਂਜੀ।
2-2000, 25-2500 ਦਾ ਵਿਕਦੇ ਆ, ਲੇਕਿਨ ਸੱਚਦਾਨੰਦ ਸਿਲਕ ਸਟੋਰ ਤੇ 650 ਰੁਪਏ ਦਾ ਭਾਜੀ।
ਲਓ ਜੀ, 650 ਦਾ।
ਚੱਕੋ, ਭਾਵੇਂ ਸਕਰੀਨਸ਼ਾਟ ਲਓ, ਭਾਵੇਂ ਇੱਥੇ ਆ ਕੇ 1000 ਡਿਜ਼ਾਈਨ ਹੋਰ ਦੇਖ ਕੇ ਲੈ ਕੇ ਜਾਓ। ਬਹੁਤ ਸੋਹਣੀਆਂ ਸੋਹਣੀਆਂ ਆਰਟੀਕਲ ਆ।
ਠੀਕ ਆ, ਠੀਕ ਆ।
ਆਜੋ ਸਰ, ਆਜੋ।
ਹਾਂਜੀ
ਆਹ ਦੇਖੋ, ਇਹ ਡਿਜੀਟਲ ਪ੍ਰਿੰਟ ਔਰਗੈਂਜ਼ਾ ਦਾ ਸੂਟ ਹੈ ਭਾਜੀ।
ਹਾਂਜੀ।
2295, 2250 ਇੱਦਾਂ ਵਿਕਦੇ ਭਾਜੀ ਸੂਟ।
ਓਕੇ।
ਚੈੱਕ ਕਰੋ, ਸਾਰਾ ਸਾਰਾ ਹੈਂਡ ਵਰਕ ਦਾ ਭਾਜੀ ਕੰਮ ਹੈ।
ਹਾਂਜੀ ਹਾਂਜੀ ਹਾਂਜੀ।
ਲੌਂਗ ਲੈਂਥ ਵਾਲੇ ਸੂਟ ਨੇ। 2295 ਵਾਲਾ ਪਿਓਰ ਦੁਪੱਟੇ ਨਾਲ 650 ਰੁਪਏ ਚ ਚੱਕੋ ਭਾਜੀ।
ਲਓ ਜੀ, ਇਹ ਵੀ 650 ਰੁਪਏ।
ਪੂਰਾ ਹੈਂਡ ਵਰਕ ਹੈ ਭਾਜੀ, ਇਹ ਚੈੱਕ ਕਰਾ ਦਿਓ ਪੀਸ।
ਲਓ ਜੀ।
ਇਹ ਦੇਖੋ ਬੁਟੀਕ ਵਾਲੇ ਸੂਟ।
ਹਾਂਜੀ
ਲਓ ਜੀ, ਇੱਕ ਇੱਕ ਸੈਂਪਲ ਦਿਖਾ ਰਹੇ ਆ ਸ਼ੋਪ ਤੇ, ਇਹਦੇ ਨਾਲ ਦੇ ਤੁਹਾਨੂੰ ਤਾਂ ਹਜ਼ਾਰਾਂ ਡਿਜ਼ਾਈਨ ਮਿਲਣਗੇ ਭਾਈ। ਇਹ ਦੇਖੋ ਕਿ ਯਾਨੀ ਇੱਕ ਇੱਕ ਸੈੱਟ ਲੈ ਕੇ ਬੈਠੇ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਇਹ ਪੂਰੇ ਭਾਜੀ ਪਾਰਸਲ ਇਦਾਂ ਭਰੇ ਭਰ ਭਰ ਕੇ ਮਾਲ ਆ ਵੀ ਜਾ ਰਹੇ, ਇੱਦਾਂ ਹੀ ਪਾਰਸਲ ਜਾ ਵੀ ਰਹੇ ਨੇ।
ਹਾਂਜੀ। ਲਓ ਜੀ, ਠੀਕ ਆ ਜੀ।
ਜੈਨੂਅਲ ਕੰਮ ਹੋਏਗਾ ਭਾਜੀ, ਹਰ ਤਰ੍ਹਾਂ ਦਾ ਹੋਏਗਾ।
ਹਾਂਜੀ।
ਕੋਈ ਰੇਟ ਦਾ ਪੂਰਾ ਫਾਇਦਾ ਕਰਾਵਾਂਗੇ। ਇਹ ਬੁਟੀਕ ਵਾਲੇ ਸੂਟ ਹੈ ਭਾਜੀ, ਇਹ ਦੇਖੋ, ਡਿਜੀਟਲ ਕਾਟਨ ਦੇ ਉੱਤੇ ਹੈ ਜੀ, ਇਹ ਨਾਲ ਲਾਈਨਿੰਗ ਸਟੱਫ ਹੈ।
ਲਓ ਜੀ। ਓਕੇ।
ਇਹਦੇ ਚ 40 ਤੋਂ 50 ਡਿਜ਼ਾਈਨ ਹੈਗੇ ਘੱਟੋ ਘੱਟ।
ਠੀਕ ਆ ਜੀ।
ਹਾਂ ਦੇਖੋ, ਨਾਲ ਮਸਲੀਨ ਦੇ ਦੁਪੱਟੇ 1200 1300 ਘੱਟੋ ਘੱਟ ਵਿਕਦੇ ਆ, 550 ਰੁਪਏ ਦੀ ਰੇਂਜ ਚ ਚੱਕੋ ਭਾਜੀ।
ਲਓ ਜੀ, 550।
ਲਓ ਜੀ, ਬਨਾਰਸੀ ਸੂਟ ਚੈੱਕ ਕਰੋ ਜੀ।
ਹਾਂਜੀ।
ਹੈਲੋ, ਬਨਾਰਸੀ ਸੂਟ ਚੈੱਕ ਕਰੋ, ਪਿਓਰ ਓਰੀਜਨਲ ਬਨਾਰਸੀ ਸੂਟ।
ਠੀਕ ਆ ਜੀ।
ਹੈਲੋ, ਨਾਲ ਬਨਾਰਸੀ ਦਾ ਹੀ ਦੁਪੱਟਾ। ਇਹ ਬਾਜ਼ਾਰ 'ਚ ਵਿਕਦਾ 1000, 1500, 2000।
ਓਕੇ। ਹਾਂਜੀ
ਸਾਡਾ ਰੇਟ ਕੋਈ 1500 ਕੋਈ 2000 ਨਹੀਂ ਹੈ ਜੀ, ਸਿਰਫ ਰੇਟ ਚੱਕੋ 650 ਰੁਪਏ।
ਹਾਂਜੀ। ਲਓ ਜੀ, 650 ਰੁਪਏ।
ਲਓ ਜੀ, ਇਹ ਦੇਖੋ ਫੈਂਡੀ ਕੱਪੜੇ ਉੱਤੇ ਭਾਜੀ, ਕੱਪੜਾ ਹੀ ਚੈੱਕ ਕਰੋ ਭਾਈ, 500 ਮੀਟਰ ਦਾ ਫੈਂਡੀ ਕੱਪੜਾ ਜਿਹੜਾ 25-2500 ਦਾ ਵਿਕਦਾ, 650 ਰੁਪਏ ਦੀ ਰੇਂਜ 'ਚ ਭਾਜੀ।
ਹਾਂਜੀ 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 ਹਾਂਜੀ। ਲਓ ਜੀ, 650 ਰੁਪਏ।
ਆ ਜਾਓ, ਤੁਹਾਨੂੰ ਹੁਣ ਥੱਲੇ ਵਾਲੇ ਬੇਸਮੈਂਟ 'ਚ ਲੈ ਆਏ ਨੇ ਭਾਜੀ, ਬੁਟੀਕਾਂ ਵਾਲੇ ਡਿਜ਼ਾਈਨ ਦਿਖਾ ਦਿੰਦੇ ਆ।
ਠੀਕ ਆ ਜੀ।
ਡਿਜ਼ਾਈਨਿੰਗ ਤਾਂ ਬਹੁਤ ਆਈ ਹੈ ਇਸ ਵਾਰ, ਆਪਣੇ ਭੈਣਾਂ ਭਰਾਵਾਂ ਨੂੰ ਨਿਗਾਹ ਕਰਾ ਦਈਏ ਕੁਛ ਆਈਟਮਾਂ।
ਇਹ ਦੇਖੋ, ਇੱਦਾਂ ਸਰ ਕਸਟਮਰ ਪਾਰਸਲ ਬਣਾ ਜਾਂਦਾ।
ਓਕੇ।
ਇਹ ਦੇਖੋ, ਇਹ ਪੈਕਿੰਗ ਬਣੀ ਹੈ ਨਾ, ਇੱਦਾਂ ਕਸਟਮਰ ਭਾਜੀ ਇਹ ਭਾਜੀ ਬਾਜ਼ਾਰ 'ਚ ਬਣਨਾ ਤੁਹਾਡਾ 40,000 50,000 ਦਾ ਪਾਰਸਲ, ਇੱਦਾਂ ਬੰਦ ਤੇ ਬੰਦ ਬੰਦਾ ਲੈ ਜਾਂਦੇ ਆ।
ਲਓ ਜੀ, ਆਹ ਸੂਟ ਜਾ ਰਹੇ ਨੇ ਆ ਜੀ ਇਹ। ਓਕੇ।
ਸਾਡਾ ਸੱਚ ਦਾ ਬਿੱਲ ਬਣਿਆ ਸਿਰਫ 10,500 ਰੁਪਏ ਦਾ।
ਲਓ ਜੀ, 10,500 ਦਾ। ਠੀਕ ਆ ਜੀ, ਜੰਮੂ ਦਾ।
ਜੰਮੂ ਦਾ ਬਿੱਲ ਜੇ ਭਾਜੀ, ਇੱਦਾਂ ਮਾਲ ਬੰਦਾ ਵੀ 10-15 ਹਜ਼ਾਰ ਤੋਂ ਕੰਮ ਸ਼ੁਰੂ ਕਰੋ ਤੇ ਪੈਸੇ ਕਮਾਓ, ਅੱਗੇ ਕੰਮ ਚੱਲ ਪਏ ਨੇ, ਕੰਮ ਪੂਰੇ ਸੀਜ਼ਨ ਸੀਜ਼ਨ ਹੈ।
ਠੀਕ ਆ ਜੀ।
ਇਹ ਦੇਖੋ ਭਾਜੀ, ਬ੍ਰਾਈਡਲ ਸੈਕਸ਼ਨ ਤੇ ਆ ਜਾਓ ਹੁਣ।
ਲਓ ਵੀ। ਓਕੇ ਬਾਈ, ਲਓ ਜੀ।
ਇੱਥੇ ਹੈਵੀ ਫੈਂਸੀ ਆਈਟਮਾਂ ਦੇਖੋ।
ਹਾਂਜੀ।
ਇਹ ਦੇਖੋ ਭਾਜੀ, ਜ਼ੂਮ ਕਰਕੇ ਦਿਖਾ ਦਿਓ ਆਈਟਮਾਂ।
ਲਓ ਜੀ, ਚੈੱਕ ਕਰੋ ਨਾ, ਜਗਮਗ ਜਗਮਗ ਕਰਦਾ।
ਇਹ ਲਓ, ਇਹ ਦੇਖੋ ਭਾਈ, ਪੂਰੇ ਹੈਂਡ ਵਰਕ ਦੇ ਕੰਮ ਭਾਜੀ, ਚੀਜ਼ਾਂ ਚੈੱਕ ਕਰੋ।
ਹਾਂਜੀ ਹਾਂਜੀ।
ਲਖਨਊ ਦੇ ਕੰਮ ਹੈ ਭਾਜੀ। ਦੇਖੋ, 35-3500, 3-3 ਹਜ਼ਾਰ ਦੇ ਸੂਟ ਵਿਕਦੇ ਆ ਜੀ ਵਾਲੇ ਸੂਟ, ਨਾਲ ਦੁਪੱਟੇ ਆਣਗੇ ਹੈਵੀ।
ਓਕੇ। ਓਕੇ।
ਇਹ ਦੇਖੋ ਜੀ, ਸਾਡਾ ਰੇਟ ਕੋਈ 3000 ਕੋਈ 4000 ਨਹੀਂ, ਸਿਰਫ ਰੇਟ ਮਿਲਣਾ ਦਾ 695 ਰੁਪਏ।
ਹਾਂਜੀ। ਲਓ ਜੀ, 695 ਰੁਪਏ।
ਇਹ ਦੇਖੋ ਜੀ, ਪਿਓਰ ਜਾਮ ਤੇ ਹੈਂਡ ਵਰਕ ਵਾਲੇ ਸੂਟ 2-2000 3-3000 ਦੇ ਸੂਟ ਵਿਕਦੇ ਭਾਜੀ, ਪੂਰੇ ਹੈਂਡ ਵਰਕ ਦੇ ਸੂਟ ਭਾਜੀ।
ਹਾਂਜੀ।
ਚੈੱਕ ਕਰੋ, ਆਈਟਮਾਂ ਚੈੱਕ ਕਰੋ ਭਾਜੀ, ਦੁਪੱਟੇ ਵੀ ਨਾਲ 3-3000 ਦੇ ਸੂਟ ਨਾਲ ਦੁਪੱਟੇ ਸਾਰੇ ਸੋਹਣੇ ਭਾਜੀ, ਚੈੱਕ ਕਰੋ।
ਲਓ ਜੀ। ਹਾਂਜੀ। ਓਕੇ।
ਪੂਰੇ ਜ਼ੂਮ ਕਰਕੇ ਆਈਟਮਾਂ ਦਿਖਾ ਦਿਓ। ਕੋਈ 3-3000 ਨਹੀਂ ਸਾਡੇ ਕੋਲ ਭਾਜੀ, ਰੇਟ ਅੱਧ ਤੋਂ ਵੀ ਥੱਲੇ ਭਾਜੀ, ਅੱਧ ਤੋਂ ਵੀ ਥੱਲੇ।
ਲਓ ਜੀ। ਹਾਂਜੀ।
ਪੂਰੇ ਜਾਮ ਕੋਟਨ ਦੇ ਸੂਟ ਸਿਰਫ ਰੇਟ ਮਿਲਣਾ ਤਾਂ 850 ਰੁਪਏ।
ਲਓ ਜੀ, 850 ਰੁਪਏ।
ਲਓ ਜੀ, ਬੁਟੀਕਾਂ ਵਾਲੇ ਸੂਟ, ਪ੍ਰੀਮੀਅਮ ਆਈਟਮਾਂ ਦੇਖੋ ਤੁਹਾਡੇ ਕੋਲੋਂ।
ਹਾਂਜੀ।
ਬੁਟੀਕਾਂ ਵਾਲਾ ਸੂਟ ਜਿਹੜੇ 3-3000 ਦੇ ਪਿਓਰ ਡਿਜੀਟਲ ਪ੍ਰਿੰਟ ਦੇ ਸੂਟ ਵਿਕਦੇ ਭਾਜੀ, ਚੈੱਕ ਕਰੋ, ਨਾਲ ਉੱਪਰ ਵਰਕ ਹੋਇਆ ਹੈ।
ਓਕੇ।
ਦੇਖੋ ਕੰਮ, ਲਖਨਊ ਦੇ ਪਿਓਰ ਫੈਂਸੀ ਦੁਪੱਟੇ ਲੱਗੇ ਆ।
ਠੀਕ ਆ ਜੀ।
ਯਾਰ ਵਿਕਦਾ 3000 3500, ਸਾਡਾ ਰੇਟ ਮਿਲਣਾ ਸਿਰਫ ਇਹਦਾ 895 ਰੁਪਏ।
ਹਾਂਜੀ। ਲਓ ਜੀ, 895 ਰੁਪਏ।
ਲਓ ਜੀ, ਜਾਮ ਕੋਟਨ ਦੇ ਸੂਟ, ਜਾਮ ਕੋਟਨ ਦਾ ਸੂਟ ਭਾਈ 25-2500, 15-1500, 2-2000 ਵੀ ਵਿਕ ਚੁੱਕਿਆ ਮਾਲ।
ਹਾਂਜੀ। ਠੀਕ ਆ ਜੀ।
ਸਾਡਾ ਰੇਟ ਮਿਲਣਾ ਇਹਦਾ 550 ਰੁਪਏ ਦੀ ਰੇਂਜ।
ਲਓ ਜੀ, 550 ਰੁਪਏ।
ਚੱਕੋ ਭਾਜੀ, ਇੰਨੇ ਫਾਇਦੇ, ਇੰਨੀਆਂ ਆਈਟਮਾਂ ਮਿਲਣੀਆਂ ਭਾਜੀ। ਦੇਖੋ, ਚੈੱਕ ਕਰੋ, ਬੁਟੀਕਾਂ ਵਾਲੇ ਡਿਜ਼ਾਈਨ ਚੈੱਕ ਕਰੋ ਭਾਜੀ।
ਹਾਂਜੀ ਹਾਂਜੀ।
ਇੱਦਾਂ ਦੇ ਡਿਜ਼ਾਈਨ ਜਿਹੜੇ 3-3000 25-2500 ਵਿਕਦੇ ਆ, ਸਾਡੇ ਕੋਲ ਰੇਟ ਕਾਹੀ 5-600 700 800 ਤੋਂ ਸਟਾਰਟ ਹੈ ਅਤੇ 1000 ਦੇ ਥੱਲੇ ਥੱਲੇ ਭਾਜੀ ਆਈਟਮਾਂ।
ਲਓ ਜੀ। ਠੀਕ ਆ ਜੀ। Okay okay sir. ਲਓ ਵੀ, ਕਲੈਕਸ਼ਨ ਬਹੁਤ ਆ ਨਾ, ਤੁਸੀਂ ਜਦੋਂ ਸ਼ਾਪ 'ਤੇ ਵਿਜ਼ਿਟ ਕਰੋਗੇ ਤੁਹਾਨੂੰ ਇਦੋਂ ਵੱਧ ਦੇਖਣ ਨੂੰ ਮਿਲ ਜੂ।
ਮੈਂ ਕਹਿੰਦਾ ਆਈਟਮਾਂ ਭਾਜੀ ਚੈੱਕ ਕਰੋ। ਇਹ ਦੇਖੋ, ਹੈਵੀ ਆਈਟਮਾਂ ਲੈਣੀਆਂ, ਫੈਂਸੀ ਆਈਟਮਾਂ ਵੀ ਤੁਹਾਨੂੰ ਘੱਟ ਰੇਟ 'ਚ ਮਿਲ ਜਾਣਾ। 5-5000 ਦੇ ਸੂਟ ਵਿਕਦੇ ਭਾਜੀ, ਪੂਰੇ ਹੈਂਡ ਵਰਕ ਦੇ ਫੈਂਸੀ ਕੱਪੜੇ ਲੱਗੇ ਆ, ਪਿਓਰ ਦੇ ਫੈਂਸੀ ਹੈਂਡ ਵਰਕ ਵਾਲੇ ਪੀਸ 5-5000 ਦੇ ਵਿਕਦੇ ਆ ਭਾਜੀ।
ਓਕੇ। ਠੀਕ ਆ ਜੀ।
ਆਪਾਂ ਤੁਹਾਨੂੰ ਇੱਦਾਂ ਸੂਟ 1000 1500 ਦੇ ਅੰਦਰ ਦੇ ਦੇਣੇ।
ਲਓ ਜੀ, 1000 1500 ਦੇ ਇੱਦਾਂ ਦੇ ਸੂਟ। ਠੀਕ ਆ ਜੀ।
ਇਹ ਦੇਖੋ ਜੀ, ਪੀਸ ਚੈੱਕ ਕਰੋ, ਆਰਟੀਕਲ ਚੈੱਕ ਕਰੋ, ਪਿਓਰ ਦੇ ਸੂਟ ਆ ਭਾਜੀ, ਪਿਓਰ ਦੇ ਸੂਟ।
ਹਾਂਜੀ।
3-3000 ਦੇ ਸੂਟ 1000 ਤੋਂ ਅੰਦਰ ਅੰਦਰ ਦੇ ਦੇਣੇ ਇੱਦਾਂ ਦੀ ਆਰਟੀਕਲ ਭਾਜੀ।
ਠੀਕ ਆ ਜੀ।
ਦੇਖੋ ਜੀ, ਕ੍ਰਸ਼ ਦੇ ਸੂਟ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਭਾਜੀ, ਬਹੁਤ ਸੋਹਣੇ ਸੋਹਣੇ ਆਰਟੀਕਲ।
ਓਕੇ।
ਚੈੱਕ ਕਰੋ, ਆਰਟੀਕਲ ਬਹੁਤ ਸੋਹਣੇ ਆ, ਰੇਟ ਵੀ ਬੜੇ ਮਿੱਠੇ ਨੇ, ਚੀਜ਼ਾਂ ਵੀ ਸੋਹਣੀਆਂ।
ਹਾਂਜੀ।
ਦੇਖੋ ਭਾਜੀ, 3-3000 4-4000 ਦੇ ਵਿਕਣ ਵਾਲੇ ਸੂਟ ਆਪਾਂ ਤੁਹਾਨੂੰ 1000 1200 ਦੇ ਅੰਦਰ ਅੰਦਰ ਭਾਜੀ ਇੱਦਾਂ ਦੀ ਆਰਟੀਕਲ ਦੇ ਦੇਣੇ ਆ।
ਠੀਕ ਠੀਕ ਆ ਜੀ।
ਚੈੱਕ ਕਰਿਓ, ਸਾਰੇ ਫੈਂਸੀ ਬੇਸ ਆ ਭਾਜੀ, ਸਾਰੇ ਹੀ ਫੈਂਸੀ ਬੇਸ ਤੇ ਆਰਟੀਕਲ ਚੈੱਕ ਕਰੋ।
ਓਕੇ ਓਕੇ।
ਬਾਜ਼ਾਰ 'ਚ 2500, 3000, 3500 ਇੱਦਾਂ ਦੇ ਸੂਟ।
ਓਕੇ।
ਇਹ ਦੇਖੋ ਭਾਜੀ, ਰਾਜਾ ਰਾਣੀ ਦਾ ਸੂਟ ਜਿਹੜਾ 5-5000 ਦਾ ਵਿਕਦਾ ਪਿਆ, 5-5000 ਰੁਪਏ ਦਾ।
ਹਾਂਜੀ ਹਾਂਜੀ।
ਇੱਦਾਂ ਦੇ ਸੂਟ ਅਸੀਂ ਤੁਹਾਨੂੰ 2000 ਤੋਂ ਵੀ ਥੱਲੇ ਦੇ ਦੇਣੇ ਆ।
ਲਓ ਜੀ, 2000 ਤੋਂ ਥੱਲੇ।
ਹਾਂਜੀ, ਸੂਟ ਮੈਂ ਕਹਿੰਦਾ ਚੀਜ਼ਾਂ, ਇਹ ਦੇਖੋ ਭਾਜੀ, ਆਈਟਮਾਂ ਚੈੱਕ ਕਰੋ।
ਠੀਕ ਆ ਜੀ। ਹਾਂਜੀ।
ਇਹ ਦੇਖੋ, ਇੱਦਾਂ ਦੇ ਹੈਂਡ ਵਰਕ ਵਾਲੇ ਸੂਟ ਭਾਜੀ, ਇਹ ਦੇਖੋ, ਚੈੱਕ ਕਰੋ।
ਲਓ ਜੀ। ਓਕੇ।
ਇਹ ਦੇਖੋ, ਲਖਨਊ ਦੇ ਕੰਮ ਲੈਣੇ ਆ, ਵਿਆਹ ਸ਼ਾਦੀਆਂ ਵਾਲੇ ਮਾਲ ਲੈਣੇ ਆ। ਦੇਖੋ, ਮੈਂ ਕਹਿੰਦਾ ਐਂਡ ਕਰਾਈ ਪਈ ਹੈ ਪੂਰੀ ਸੱਚੀਦਾਨੰਦ ਸਿਲਕ ਸਟੋਰ ਤੇ, ਤੁਹਾਡਾ ਅੱਧੋ ਅੱਧਾ ਫਾਇਦਾ ਜੇ।
ਹਾਂਜੀ ਹਾਂਜੀ।
ਪਿਓਰ ਦੇ ਸੂਟ ਭਾਜੀ, ਹੈਂਡ ਵਰਕ ਦੇ ਚੈੱਕ ਕਰੋ।
ਠੀਕ ਆ ਸਰ, ਠੀਕ ਆ।
ਇਹ ਦੇਖੋ, ਨਾਲ ਦੁਪੱਟਾ ਵੀ ਬੜਾ ਸੋਹਣਾ ਦਾ, ਜਿਹੜਾ ਬਾਜ਼ਾਰ 'ਚ 8-8 9-9 ਹਜ਼ਾਰ ਦਾ ਵਿਕਦਾ ਭਾਜੀ, ਆਪਾਂ ਇੰਨੇ 'ਚ ਤਿੰਨ ਦੇ ਦੇਣੇ, ਤਿੰਨ ਤੋਂ ਵੀ ਥੱਲੇ।
ਓਕੇ। ਲਓ ਜੀ ਨਾ।
ਇੱਦਾਂ ਦੇ ਸੂਟ 2000 2500 ਦੇ ਅੰਦਰ ਅੰਦਰ।
ਲਓ ਜੀ। ਲਓ ਜੀ, 2000 2500 ਦੇ ਅੰਦਰ ਅੰਦਰ।
ਦੁਪੱਟਾ ਚੈੱਕ ਕਰੋ ਪਹਿਲੇ ਇਹਦਾ, ਦੁਪੱਟਾ ਖੋਲੋ।
ਤੇ ਦੁਪੱਟਾ ਵੀ ਤੁਹਾਨੂੰ ਦਿਖਾਉਂਦੇ ਆ।
ਹੁਣ ਦੁਪੱਟਾ ਦਿਖਾਣਾ ਦਾ ਭਾਜੀ, ਦੁਪੱਟਾ ਵੀ ਬੜਾ ਸੋਹਣਾ ਹੈ।
ਹਾਂਜੀ ਹਾਂਜੀ। ਲਓ ਜੀ।
ਬਹੁਤ ਸੋਹਣੇ ਸੋਹਣੇ ਬੁਟੀਕ ਵਾਲੇ ਡਿਜ਼ਾਈਨ ਆਏ ਹੈ, ਹਰ ਤਰ੍ਹਾਂ ਦੀ ਵੈਰਾਈਟੀਆਂ ਆ ਚੁੱਕੀਆਂ।
ਹਾਂਜੀ
ਆਹ ਦੇਖੋ, ਫੈਂਸੀ ਸੂਟ ਚੈੱਕ ਕਰੋ ਜੀ, ਪੂਰੇ ਫਰੰਟ ਹੈਵੀ ਹੈ ਜੀ, ਕੱਪੜੇ ਤੁਸੀਂ ਦੇਖ ਨਹੀਂ ਸਕਦੇ। ਇਹ ਪਿਓਰ ਗਲਾਸ ਦੇ ਉੱਤੇ ਭਾਜੀ ਕੱਪੜਾ ਜੀ, ਪਿਓਰ ਗਲਾਸ ਦੇ ਉੱਤੇ, ਜਿਹੜਾ 3500 3600 ਵਿਕਦਾ ਜੀ ਇਹ ਵਾਲਾ ਸੂਟ ਬਾਜ਼ਾਰਾਂ 'ਚ, 3500, 4000, 5000 ਤੱਕ ਵਿਕੇ ਨੇ ਵਾਲੇ ਸੂਟ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਤੁਹਾਨੂੰ ਇੱਦਾਂ ਦੇ ਸੂਟ ਭਾਜੀ 1500 2000 ਦੇ ਥੱਲੇ ਥੱਲੇ।
ਠੀਕ ਆ ਜੀ।
ਆਪਣੀ ਰੇਟ 1500 2000 ਥੱਲੇ ਥੱਲੇ ਭਾਜੀ, 4000 ਦਾ ਸੂਟ 50-60% ਥੱਲੇ ਹੀ ਆ ਬਸ ਰੇਟ ਆਪਣੇ ਉਸ ਬਾਜ਼ਾਰ ਨਾਲ ਭਾਜੀ।
ਓਕੇ ਓਕੇ ਸਰ।
ਇਹ ਦੇਖੋ, ਪੀਸ ਚੈੱਕ ਕਰੋ, ਗਲਾਸ ਦੇ ਉੱਤੇ ਡਿਜ਼ਾਈਨਰ ਆਰਟੀਕਲ ਚੈੱਕ ਕਰੋ।
ਲਓ ਜੀ, ਗਲਾਸ ਦੇ ਉੱਪਰ। ਹਾਂਜੀ ਹਾਂਜੀ।
ਸਾਰੇ ਹੀ ਹਾਫ ਰੇਟ 'ਚ ਭਾਜੀ, 1500, 1000, 1500, 2000 ਦੇ ਥੱਲੇ ਥੱਲੇ ਆਈਟਮਾਂ ਭਾਜੀ ਇਹ ਵਾਲੀਆਂ ਸਾਰੀਆਂ।
ਠੀਕ ਆ, ਠੀਕ ਆ ਜੀ।
ਚੈੱਕ ਕਰੋ ਆਰਟੀਕਲ ਭਾਜੀ। ਇਸ ਤੋਂ ਇਲਾਵਾ ਤੁਸੀਂ ਬੁਟੀਕ ਵਾਲੇ ਸੂਟ ਲੈਣੇ, ਬੁਟੀਕਾਂ ਵਾਲੇ ਸੂਟ, ਜੰਮੂ, ਹਿਮਾਚਲ, ਰਾਜਸਥਾਨ ਵਾਲੇ ਸੂਟ, ਹਰ ਤਰ੍ਹਾਂ ਦਾ ਟੇਸਟ ਹੈ ਜੀ।
ਹਾਂਜੀ।
ਇਹ ਦੇਖੋ, 1595 ਵਾਲਾ ਸੂਟ ਸਿਰਫ 550 ਰੁਪਏ ਦੀ ਰੇਂਜ ਭਾਜੀ, ਬੁਟੀਕ ਵਾਲੇ ਸੂਟ। ਇਹ ਦੇਖੋ ਜੀ, ਇੱਦਾਂ ਦੇ ਸੂਟ ਚੈੱਕ ਕਰੋ ਜੀ ਬੁਟੀਕਾਂ ਵਾਲੇ,
ਲਓ ਜੀ, ਬੁਟੀਕ ਵਾਲੇ 550। ਹਾਂਜੀ।
ਹਰ ਤਰ੍ਹਾਂ ਦਾ ਜਾਮ ਕੱਪੜੇ ਦੇ ਉੱਤੇ ਆ। ਦੇਖੋ ਜੀ, ਆਰਟੀਕਲ ਤਾਂ ਸ਼ਾਮ ਭਾਜੀ, ਬਾਈ ਮਾਲ ਨਹੀਂ ਖਤਮ ਹੋਣੇ, ਵੈਰਾਈਟੀਆਂ ਕਿੰਨੀਆਂ ਆਈਟਮਾਂ ਦੇਖੋ ਬੁਟੀਕ ਵਾਲੇ ਡਿਜ਼ਾਈਨ 15 15 ਸੂਟ ਭਾਜੀ।
ਓਕੇ। ਸਹੀ ਗੱਲ ਆ, ਸਹੀ ਗੱਲ ਆ ਜੀ। ਲਓ ਜੀ।
ਇੱਦਾਂ ਸੂਟ 650 700 ਤੋਂ ਸਟਾਰਟ ਹੋਏ ਨੇ ਸਾਡੇ ਕੋਲ ਬੁਟੀਕ ਵਾਲੇ ਸੂਟ।
ਠੀਕ ਆ ਸਰ।
ਦੇਖੋ, ਇਹ ਦੇਖੋ ਦਾ ਵਿਆਹ ਸ਼ਾਦੀਆਂ ਵਾਸਤੇ ਕੱਪੜੇ ਲੈਣੇ, ਇੱਦਾਂ ਦੀ ਆਈਟਮਾਂ ਚੈੱਕ ਕਰੋ।
ਹਾਂਜੀ।
ਇਹ ਦੇਖੋ, ਪੂਰੇ ਹੈਵੀ ਸੂਟ ਭਾਜੀ, 8-8 9-9 ਹਜ਼ਾਰ ਦੇ ਵਿਕਦੇ ਭਾਜੀ ਵਾਲੇ ਸੂਟ, 8-8 9-9 ਹਜ਼ਾਰ ਦੇ ਸੂਟ ਭਾਜੀ, ਪੂਰਾ ਬ੍ਰਾਈਡਲ ਸੂਟ ਹੈ ਭਾਜੀ, ਚੈੱਕ ਕਰੋ।
ਲਓ ਵੀ, ਜਿੰਨਾ ਮਰਜ਼ੀ ਹੈਵੀ ਸੂਟ ਲੈ ਲਓ, ਹਨਾ। ਓਕੇ। ਲਓ ਜੀ।
ਦੁਪੱਟੇ ਦੇਖੋ ਨਾਲ, ਪਿਓਰ ਫੈਂਸੀ ਗਲਾਸ ਸ਼ਿਮਲਾ ਦੇ ਉੱਤੇ ਕੱਪੜੇ ਲੱਗੇ ਆ।
ਠੀਕ ਆ ਜੀ।
ਦੁਪੱਟਾ ਦੇਖੋ ਨਾਲ।
ਤੇ ਆ ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਨਾ ਜੀ।
ਭਾਜੀ, 8-8 ਹਜ਼ਾਰ ਦਾ ਵਿਕਦਾ, ਸਾਡਾ ਰੇਟ ਹੈ ਸਿਰਫ 1295 ਰੁਪਏ ਭਾਜੀ, 1295 ਰੁਪਏ ਬ੍ਰਾਈਡਲ ਸੂਟ ਦਾ।
ਇਹਦਾ ਜੀ।
ਹੁਣ ਤੁਸੀਂ ਹਿਸਾਬ ਲਾ ਲਓ, ਲੱਖ ਦਾ ਕੱਪੜਾ 40,000 ਚ ਹੀ ਬਣੂਗਾ।
ਲਓ ਜੀ। ਸਹੀ ਗੱਲ ਆ ਜੀ।
ਇਹਦੇ ਵਿੱਚ 1000 ਡਿਜ਼ਾਈਨ ਪਿਆ, 1000 ਡਿਜ਼ਾਈਨ। ਸਾਡੇ ਕੋਲ 200 ਰੁਪਏ ਤੋਂ ਲੈ ਕੇ 10,000 ਤੱਕ ਦੀ ਵੈਰਾਈਟੀ ਪਈ ਹੈ।
ਲਓ ਜੀ।
ਉੱਪਰਲੇ ਸੈਕਸ਼ਨ ਤੇ ਇਸ ਤੋਂ ਵਧੀਆ ਹੋਰ ਵੈਰਾਈਟੀਆਂ ਮਿਲਣਗੀਆਂ ਤੁਹਾਨੂੰ, ਵੈਰਾਈਟੀਆਂ ਸਾਰੀਆਂ ਵਧੀਆ ਹੋਣਗੀਆਂ।
ਓਕੇ ਸਰ, ਓਕੇ।
ਇਹ ਦੇਖੋ, ਫੈਂਸੀ ਸੂਟ ਚੈੱਕ ਕਰੋ ਭਾਜੀ, ਬਾਜ਼ਾਰ 'ਚ ਵਿਕਦਾ 15-15 ਹਜ਼ਾਰ ਰੁਪਏ ਦਾ ਭਾਜੀ ਸੂਟ, 15-15 ਹਜ਼ਾਰ ਰੁਪਏ ਦਾ ਸੂਟ ਹੈ ਵਾਲੇ।
ਹਾਂਜੀ ਹਾਂਜੀ। ਓਕੇ। ਲਓ ਵੀ, ਦੁਪੱਟੇ ਵੀ ਪੂਰੇ ਹੈਵੀ ਨੇ ਨਾ ਜੀ।
ਦੁਪੱਟੇ ਵੀ ਪੂਰੇ ਹੈਵੀ ਹੈ।
ਹਾਂਜੀ ਹਾਂਜੀ।
ਆਪਾਂ ਇਹਨਾਂ ਦੇ ਵਿੱਚ ਚਾਰ ਸੂਟ ਦੇ ਦੇਣੇ ਤੁਹਾਨੂੰ, ਜੇ ਬਾਜ਼ਾਰ 'ਚ ਇੱਕ ਮਿਲਣਾ 15, ਅਸੀਂ ਚਾਰ ਸੂਟ ਦੇ ਦੇਣਾ।
ਠੀਕ ਆ ਜੀ। ਹਾਂ।
ਤੁਸੀਂ ਹਿਸਾਬ ਲਾ ਲਓ ਕਿੰਨੇ ਤੱਕ ਦੇ ਕਰੀਬ ਪੈ ਗਿਆ ਤੁਹਾਨੂੰ।
ਠੀਕ ਆ ਜੀ।
ਦੇਖੋ ਵੀ, ਮੈਂ ਕਹਿੰਦਾ ਵੈਰਾਈਟੀਆਂ ਐਂਡ ਸਟਾਰ ਜੋੜ ਜੋੜ ਦੇ ਉੱਤੇ, ਮੈਂ ਤਾਂ ਤੁਹਾਡੀ ਵੈਰਾਈਟੀਆਂ ਨੇ ਦਾਜ ਵੀ ਤੇ ਪੈਂਟਾਂ ਸ਼ਰਟਾਂ ਲੈਣੀਆਂ, ਕੁੜਤੇ ਪਜਾਮੇ ਲੈਣੇ ਆ, ਹਰ ਤਰ੍ਹਾਂ ਦਾ ਸਾਡੇ ਕੋਲ ਕੱਪੜਾ ਹੈਗਾ ਭਾਜੀ।
ਹਾਂਜੀ ਹਾਂਜੀ।
100 ਰੁਪਏ ਦਾ ਪੈਂਟ ਸ਼ਰਟ ਸ਼ੁਰੂ ਹੈ, ਵੈਰਾਈਟੀ ਸਾਰੀ ਹੈ ਸਾਡੇ ਕੋਲ।
ਠੀਕ ਠੀਕ ਆ ਜੀ।
ਤੁਸੀਂ ਵਿਜ਼ਿਟ ਕਰਨਾ ਸ਼ਾਪ ਤੇ, ਸੱਚੀਦਾਨੰਦ ਸਿਲਕ ਸਟੋਰ ਤੇ, ਸ਼ੇਅਰ ਕਰਨਾ ਹੈ।
ਹਾਂਜੀ।
ਇੱਕ ਸੂਟ ਅਸੀਂ ਲੱਕੀ ਆਪਣੇ 11 ਲੱਕੀ ਉਹਨਾਂ ਨੂੰ ਦੇਣਾ ਹੀ ਦੇਣਾ, ਇੱਕ ਇੱਕ ਸੂਟ ਵੰਡਣਾ ਹੀ ਵੰਡਣਾ ਭਾਜੀ, ਫਾਇਦਾ ਕਰਾਣਾ ਹੀ ਕਰਾਣਾ।
ਠੀਕ ਆ ਜੀ। ਓਕੇ ਸਰ.
ਬਾਕੀ ਦੇਖੋ ਜੀ, ਆਈਟਮਾਂ ਖਤਮ ਨਹੀਂ ਹੋਣੀਆਂ, ਜਿੰਨੀ ਮਰਜ਼ੀ ਤੁਸੀਂ ਵੈਰਾਈਟੀ ਸ਼ਾਪ ਤੇ ਆ ਕੇ ਦੇਖੋ।
ਲਓ ਵੀ। ਹਾਂਜੀ, ਕਲੈਕਸ਼ਨ ਬਹੁਤ ਨਾ, ਕਲੈਕਸ਼ਨ ਜਿਵੇਂ ਮਰਜ਼ੀ ਦਿਖਾਈ ਜਾਈਏ।
ਇਹ ਦੇਖੋ, ਬੁਟੀਕਾਂ ਵਾਲੇ ਕਰੇਪ ਦੇ ਸੂਟ 2295 ਵਾਲਾ ਆਰਟੀਕਲ ਭਾਜੀ, 695 ਰੁਪਏ ਦੀ ਰੇਂਜ 'ਚ, ਪਿਓਰ ਕਰੇਪ ਦੇ ਉੱਤੇ ਭਾਜੀ।
ਲਓ ਜੀ। ਹਾਂਜੀ। ਲਓ ਜੀ, 695। ਠੀਕ ਆ ਜੀ।
ਠੀਕ ਹੈ ਸਰ, ਬਾਕੀ ਉੱਪਰਲਾ ਸੈਕਸ਼ਨ ਵੀ ਹੈਗਾ ਸਾਡਾ, ਜੇ ਉੱਥੇ ਵੀ ਦੇਖਣਾ ਤੇ ਉੱਥੇ ਵੀ ਦੇਖ ਲਓ ਆਈਟਮਾਂ।
ਓਕੇ ਓਕੇ। ਚਲੋ ਜੀ।
2 ਮਿੰਟ ਤੁਹਾਨੂੰ ਉੱਥੇ ਵੀ ਆਈਟਮਾਂ ਦਿਖਾ ਦਿੰਦੇ ਆ।
ਠੀਕ ਆ ਜੀ।
ਹਾਂਜੀ, ਲੋ ਜੀ, ਹੁਣ ਅਸੀਂ ਉੱਪਰਲੇ ਸੈਕਸ਼ਨ ਆ ਗਏ, ਸੈਕਿੰਡ ਫਲੋਰ ਤੇ।
ਹਾਂਜੀ।
ਇੱਥੇ ਤੁਹਾਨੂੰ ਬ੍ਰਾਈਡਲ ਸੈਕਸ਼ਨ ਦੀ ਸਾਰੀਆਂ ਵੈਰਾਈਟੀਆਂ ਮਿਲ ਜਾਣਗੀਆਂ ਜੀ।
ਓਕੇ।
ਜਿਹੜੇ ਬਾਜ਼ਾਰਾਂ 'ਚ ਸੂਟ ਪਿਓਰ ਕਰੇਪ ਦੇ ਹੈਂਡਵਰਕ ਦੇ ਸੂਟ ਨੇ ਜੀ, ਇਹ ਵਾਲੇ ਸੂਟ ਜਿਹੜੇ 10-10 ਹਜ਼ਾਰ ਦੇ ਵਿਕਦੇ ਨੇ, ਪੂਰੇ ਹੈਂਡ ਟੱਚ ਵਾਲੇ ਸੂਟ ਭਾਜੀ।
ਹਾਂਜੀ। ਓਕੇ।
ਆਪਾਂ ਲੇਕਿਨ ਇੱਦਾਂ ਦੇ ਸੂਟ 2000 2500 ਤੋਂ ਸਟਾਰਟ ਕਰਦੇ ਨੇ ਭਾਜੀ। ਤੁਸੀਂ ਹਿਸਾਬ ਲਾ ਲਓ, ਅੱਧ ਤੋਂ ਵੀ ਥੱਲੇ ਭਾਜੀ, ਅੱਧ ਤੋਂ ਵੀ ਥੱਲੇ।
ਠੀਕ ਆ ਜੀ।
ਇੱਦਾਂ ਦੇ ਸੂਟ ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਤੋਂ ਘੱਟ ਨਹੀਂ ਵਿਕਦੇ ਵੇ ਭਾਜੀ, ਪਿਓਰ ਹੈਂਡ ਵਰਕ ਦੇ ਸੂਟ।
ਹਾਂਜੀ ਹਾਂਜੀ।
ਦੁਪੱਟੇ ਚੈੱਕ ਕਰੀਓ ਨਾਲ ਨਾਲ।
ਲਓ ਜੀ।
ਆਪਾਂ 2000, 2500, ਬਸ ਇਹੀ ਰੇਟਾਂ ਦੇ ਵਿੱਚ ਆਪਾਂ ਆਈਡੀਆ ਆਪਾਂ ਕੱਪੜੇ ਦੇ ਦੇਣੇ ਆ ਆਪਣੇ ਭੈਣ ਭਰਾਵਾਂ ਨੂੰ।
ਠੀਕ ਆ ਜੀ।
ਸਟਾਰਟਿੰਗ ਇੱਦਾਂ ਦੀ ਇਹ ਰੇਟਾਂ ਸ਼ੁਰੂ ਹੋ ਜਾਣੀ ਹੈ। ਬਰਬਰੀ ਪ੍ਰਿੰਟ ਦੇ ਸੂਟ ਭਾਜੀ ਚੈੱਕ ਕਰੋ।
ਓਕੇ।
ਬਰਬਰੀ ਪ੍ਰਿੰਟ ਦਾ ਸੂਟ ਜਿਹੜਾ 9-9 ਹਜ਼ਾਰ ਰੁਪਏ ਦਾ ਵਿਕ ਰਿਹਾ ਭਾਜੀ ਮਾਰਕੀਟ 'ਚ, ਆਪਾਂ ਲੇਕਿਨ ਸਾਡੇ ਰੇਟ ਉਹੀ ਹੈ ਜੀ, ਘੱਟੋ ਘੱਟ ਹੀ ਅੱਧ ਤੋਂ ਵੀ ਥੱਲੇ ਰੇਟ ਹੈ ਭਾਜੀ।
ਹਾਂਜੀ।
ਇਹ ਦੇਖੋ ਫੈਂਸੀ ਸ਼ਿਮਰ ਕੱਪੜੇ ਭਾਜੀ, ਜਿਹੜੇ ਬਾਜ਼ਾਰ 'ਚ 15-15 ਹਜ਼ਾਰ ਦੇ ਸੂਟ ਵਿਕਦੇ ਜੀ, ਆਪਾਂ ਇੱਦਾਂ ਦੇ ਹੈਂਡ ਵਰਕ ਦੇ ਸੂਟ ਪਿਓਰ ਨਾਲੇ ਦੇਖੋ ਦੁਪੱਟੇ ਵੀ ਬੜੇ ਸੋਹਣੇ ਨੇ, ਚੈੱਕ ਕਰੋ ਜੀ, ਦੁਪੱਟੇ ਵੀ ਖੁੱਲੇ ਡੁੱਲੇ ਟੈਬੀ ਚਨੂਨ ਦੇ ਪੂਰੇ ਹੈਂਡ ਵਰਕ ਦੇ ਸੂਟ ਹੈ ਭਾਜੀ।
ਲਓ ਜੀ, ਸਿਮਰ ਤੇ ਆ ਗਏ। ਹਾਂਜੀ। ਹਾਂਜੀ। ਠੀਕ ਆ ਜੀ।
ਸਾਡੇ ਰੇਟ ਬਹੁਤ ਹੀ ਅੱਧ ਤੋਂ ਵੀ ਥੱਲੇ ਭਾਜੀ।
ਓਕੇ।
ਇਹਨਾਂ 'ਚ ਆਪਾਂ ਤਿੰਨ ਤਿੰਨ ਚਾਰ ਚਾਰ ਸੂਟ ਦੇ ਦੇਣੇ। ਜੇ ਬਾਜ਼ਾਰ 'ਚ ਤੁਹਾਨੂੰ ਇੱਕ ਮਿਲਣਾ, ਸਾਡੇ ਕੋਲ ਚਾਰ ਮਿਲਣੇ ਇਸ ਰੇਟ ਦੇ ਵਿੱਚ, ਤਿੰਨ ਤੋਂ ਚਾਰ ਸੂਟ।
Okay sir.
ਔਰਗੈਂਜ਼ਾ ਦੇ ਸੂਟ ਭਾਈ ਚੈੱਕ ਕਰੋ, ਨਾਲ ਬੋਟਮ ਤੇ ਵਰਕ, ਦੁਪੱਟਾ ਨਾਲ, 6-6, 8-8 ਹਜ਼ਾਰ, 7-7 ਹਜ਼ਾਰ ਦੇ ਵਿਕਦੇ ਆ।
Okay okay. ਹਾਂਜੀ।
ਸਾਡਾ ਰੇਟ ਉਹੀ ਭਾਈ 2000 ਰੁਪਏ ਦੀ ਰੇਂਜ ਚਾਹੀਏ ਇੱਦਾਂ ਸੂਟ।
ਠੀਕ ਆ ਜੀ।
ਚੈੱਕ ਕਰੋ ਜੀ, ਬਰਬਰੀ ਸਿਲਕ ਦੇ ਸੂਟ ਭਾਜੀ, ਪਿਓਰ ਬਰਬਰੀ ਸਿਲਕ ਬੁਟੀਕ ਵਾਲੇ ਡੇ, ਘੱਟੋ ਘੱਟ ਭਾਈ 100 ਹਜ਼ਾਰ ਰੁਪਇਆ ਬਰਬਰੀ ਦੇ ਉੱਤੇ, 100 ਹਜ਼ਾਰ।
ਓਕੇ। ਹਾਂਜੀ।
ਬਾਜ਼ਾਰ 'ਚ ਪਿਓਰ ਓਰੀਜਨਲ ਬਰਬਰੀ ਨਾਲ ਬਰਬਰੀ ਦੇ ਦੁਪੱਟੇ, ਪੂਰੇ ਬੁਟੀਕ ਵਾਲੇ ਬਾਜੂ ਵਰਕ ਵਾਲੇ ਡਿਜ਼ਾਈਨ ਭਾਜੀ।
ਓਕੇ।
ਬਾਜ਼ਾਰ 'ਚ ਵਿਕਦਾ 10-10 ਹਜ਼ਾਰ, 8-8 ਹਜ਼ਾਰ ਸੂਟ ਮੰਗਦੇ ਆ।
ਹਾਂ ਹਾਂਜੀ।
ਆਪਾਂ ਇੱਦਾਂ ਦੇ ਸੂਟ ਦੇ ਦੇਣੇ ਭਾਜੀ 2000 1500 ਦੇ ਅੰਦਰ ਅੰਦਰ।
ਲਓ ਜੀ, 2000।
ਚੈੱਕ ਕਰੋ ਜੀ।
ਠੀਕ ਆ ਜੀ।
ਲਖਨਊ ਦੇ ਕੰਮ ਭਾਜੀ ਚੈੱਕ ਕਰੋ, ਲਖਨਊ ਦੇ ਕੰਮ ਸਾਰੇ ਹੈਂਡ ਵਰਕ ਵਾਲੇ, ਔਰਗੈਂਜ਼ਾ ਦੇ ਉੱਤੇ ਭਾਜੀ, ਵਿਸਕੋਸ ਔਰਗੈਂਜ਼ਾ ਦੇ ਉੱਤੇ, ਨਾਲ ਦੁਪੱਟੇ ਵੀ ਬੜੇ ਸੋਹਣੇ।
ਹਾਂਜੀ। ਠੀਕ ਆ ਜੀ।
12-12 ਹਜ਼ਾਰ, 11-11 ਹਜ਼ਾਰ, 9-9 ਹਜ਼ਾਰ ਦੇ ਵੀ ਘੱਟੋ ਘੱਟ ਵੇਚਦੇ ਭਾਜੀ ਸੂਟ ਵਾਲੇ।
ਹਾਂਜੀ ਹਾਂਜੀ।
ਸਾਡਾ ਰੇਟ ਭਾਜੀ ਉਹੀ ਹੈ ਜੀ, 2500 3000 ਦੇ ਅੰਦਰ ਅੰਦਰ ਆਈਟਮਾਂ। ਮਤਲਬ ਕਿ ਆਪਾਂ ਤੁਹਾਨੂੰ ਉਹਨਾਂ 'ਚ ਤਿੰਨ ਸੂਟ ਦੇ ਦੇਣੇ 12,000 ਦਾ, ਸਾਡਾ ਰੇਟ 3000 ਦੇ ਅੰਦਰ ਅੰਦਰ ਹੀ ਹੈ।
ਠੀਕ ਆ ਜੀ। Okay sir.
ਇਹ ਦੇਖੋ ਭਾਜੀ, 15-15 ਸੂਟ ਫਰਕਾਬਾਦੀ ਸੂਟ ਵਿਕਦੇ ਨੇ ਭਾਜੀ, ਪਿਓਰ ਹੈਵੀ ਸੂਟ, ਬਾਜੂ ਵਰਕ, ਸਲਵਾਰ ਵਰਕ, ਐਦਾਂ ਦੇ ਸੂਟ ਭਾਜੀ ਆਪਣਾ ਰੇਟ ਘੱਟੋ ਘੱਟ ਹੀ ਹੈ ਜੀ, ਇਹਨਾਂ 'ਚ ਤਿੰਨ ਤਿੰਨ ਚਾਰ ਚਾਰ ਸੂਟ ਮਿਲ ਜਾਣੇ 2500 3000 ਦੇ ਅੰਦਰ।
ਹਾਂਜੀ।
ਐਦਾਂ ਦੇ ਭਾਜੀ ਸੂਟ ਚੈੱਕ ਕਰੋ ਜੀ, ਪੂਰੇ ਹੈਵੀ ਸੂਟ ਭਾਜੀ, 15-15 ਹਜ਼ਾਰ ਵਾਲੇ ਭਾਜੀ, ਹੈਂਡ ਵਰਕ ਦੇ ਸੂਟ, ਪੂਰੇ ਫੈਂਸੀ ਸੂਟ ਚੈੱਕ ਕਰੋ, ਸਾਰਾ ਲਖਨਊ ਦਾ ਕੰਮ ਹੈ।
ਹਾਂਜੀ।
ਕੱਪੜੇ ਦੇਖੋ ਕਰਸ਼ ਦੇ ਉੱਤੇ ਹੈ ਜੀ, ਓਰੀਜਨਲ ਕਰਸ਼, 500 600 ਮੀਟਰ ਦੇ ਬੇਸ ਲੱਗੇ ਜੀ, ਨਾਲ ਦੁਪੱਟੇ ਵੀ ਸਾਰੇ ਫੈਂਸੀ ਲੱਗੇ ਹੋਏ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਅੱਧੋ ਅੱਧ ਰੇਟ 'ਚ ਭਾਜੀ 12-12 ਹਜ਼ਾਰ ਸੂਟ ਅਸੀਂ ਤਿੰਨ ਤੋਂ ਚਾਰ ਸੂਟ ਦੇ ਦੇਣੇ ਅੰਦਰ ਦੇ। ਹਿਸਾਬ ਲਾ ਲਓ 3000, 3500, 2500 ਇਸ ਰੇਟ 'ਚ ਵੈਰਾਈਟੀਆਂ ਸ਼ੁਰੂ ਹੋ ਜਾਣੀਆਂ ਸਾਡੀਆਂ ਇੱਦਾਂ ਦੀਆਂ।
ਲਓ ਜੀ। ਠੀਕ ਆ ਜੀ।
ਇਹ ਦੇਖੋ ਭਾਜੀ, ਗਲਾਸ ਪ੍ਰਿੰਟ ਦੇ ਉੱਤੇ ਗੋਟਾ ਪੱਟੀ ਦੇ ਸੂਟ, ਆਰਟੀਕਲ ਚੈੱਕ ਕਰੋ, ਦੁਪੱਟੇ ਚੈੱਕ ਕਰੋ ਭਾਜੀ, 15-15 ਹਜ਼ਾਰ, 12-12 ਹਜ਼ਾਰ ਸੂਟ ਮੰਗਦੇ ਆ, ਸਾਡਾ ਰੇਟ ਉਹੀ ਹੈ 3000 3500।
ਹਾਂਜੀ। ਲਓ ਜੀ, ਦੁਪੱਟੇ ਵੀ ਪੂਰੇ ਹੈਵੀ ਨੇ। ਠੀਕ ਆ ਜੀ।
ਚੈੱਕ ਕਰੋ ਜੀ ਆਰਟੀਕਲ, ਪੂਰੇ ਹੈਂਡ ਵਰਕ ਦੇ ਸੂਟ ਭਾਜੀ।
ਲਓ ਜੀ।
ਆ ਦੇਖੋ ਜੀ, ਪੂਰੇ ਹੈਂਡ ਵਰਕ ਦੇ ਸੂਟ 4595, 6595, 55 ਇੱਦਾਂ ਵਿਕਦੇ ਆ, ਸਾਡਾ ਰੇਟ 2000 2500 ਦੇ ਅੰਦਰ ਹੀ, ਪੂਰੇ ਹੈਂਡ ਵਰਕ ਦੇ ਭਾਜੀ, ਲਖਨਊ ਦੇ ਕੰਮ।
ਓਕੇ। ਹਾਂਜੀ। ਓਕੇ ਸਰ.
ਇਸ ਤੋਂ ਇਲਾਵਾ ਭਾਜੀ ਬ੍ਰਾਈਡਲ ਦੇਖੋ, ਸਾਰੇ ਬ੍ਰਾਈਡਲ ਸੂਟ ਲੱਗੇ ਹੋਏ ਆ।
ਠੀਕ ਆ ਜੀ।
ਇਹ ਫਲੋਰ ਹੈ, ਬੇਸਮੈਂਟ ਹੈ, ਫਰੰਟ ਫਲੋਰ ਹੈ, ਦੇਖੋ ਸਾਰੇ ਬ੍ਰਾਈਡਲ ਹੀ ਭਰਿਆ ਪਿਆ ਭਾਜੀ, ਚੈੱਕ ਕਰੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲਓ ਜੀ।
ਘੱਟੋ ਘੱਟ 50,000 ਸੂਟ, 40,000 ਸੂਟ ਬ੍ਰਾਈਡਲ ਹੀ ਭਰੇ ਪਏ ਨੇ। ਦੇਖੋ ਭਾਜੀ ਸੂਟ, ਕੁਆਂਟੀਟੀ ਬਹੁਤ ਮਿਲ ਜਾਏਗੀ।
ਠੀਕ ਆ ਜੀ।
ਵਿਜ਼ਿਟ ਕਰਨਾ ਹੈ ਸੱਚਿਦਾਨੰਦ ਸਿਲਕ ਸਟੋਰ ਲੁਧਿਆਣਾ ਜੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਕੋਲ।
ਹਾਂਜੀ।
ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਤੁਹਾਨੂੰ ਸਾਰੇ ਆਰਟੀਕਲ ਦਿਖਾਏ ਜਾਣਗੇ, ਬਾਜ਼ਾਰ ਤੋਂ ਵੀ ਫਾਇਦਾ ਕਰਾਇਆ ਜਾਊਗਾ ਜੀ।
ਠੀਕ ਆ ਜੀ।
ਜੀ। ਅੱਜ ਦੀ ਵੀਡੀਓ ਤੁਹਾਨੂੰ ਸ਼ਹਿਰ ਲੁਧਿਆਣੇ ਦੀ ਆਪਾਂ ਸਾਰੀ ਸੂਟਾਂ ਦੀ ਕਲੈਕਸ਼ਨ ਦਿਖਾਈ ਹੈ, ਤੁਹਾਡੇ ਨਾਲ ਸਾਰੇ ਕੰਟੈਕਟ ਨੰਬਰ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।